ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਦਰਸ਼ਨ ਕਰੀਏ ਪ੍ਰਸ਼ਨੋਤਰੀ ਦੀ ਪੁਸਤਕ ਦੇ ਅਗਲੇ ਭਾਗ ਦੇ, ਜਿਸ ਵਿੱਚ ਪ੍ਰਮੁੱਖ ਤੌਰ ਤੇ ਮਾਲਵੇ ਦੇ ਪ੍ਰਚਾਰ ਦੌਰੇ ਦਾ ਵਰਣਨ ਹੈ। ਸਵਾਲ ਨੰਬਰ 74 ਤੋਂ 82 ਤੱਕ ਇਸੇ ਸਾਖੀ ਦੇ ਆਧਾਰ ਤੇ ਪੁੱਛੇ ਗਏ ਹਨ। ਮਾਝੇ ਦੇ ਇਲਾਕੇ ਵਿੱਚ ਲਗਭਗ 2 ਮਹੀਨੇ ਸਿੱਖੀ ਦਾ ਪ੍ਰਚਾਰ ਕਰਨ ਉਪਰੰਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੀ ਧਰਤੀ ਤੇ ਪ੍ਰਚਾਰ ਦੀ ਅਤਿਅੰਤ ਜ਼ਰੂਰਤ ਮਹਿਸੂਸ ਕਰਦੇ ਹੋਏ ਹਰੀਕੇ ਪੱਤਨ ਤੋਂ ਦਰਿਆ ਪਾਰ ਕਰਕੇ ਮਾਲਵੇ ਦੀ ਧਰਤੀ ਤੇ ਪੁੱਜੇ। ਇੱਥੇ ਮਹਾਰਾਜ ਜੀ ਮਖੂ, ਜੀਰਾ, ਮੋਗਾ ਇਤਿਆਦਿਕ ਇਲਾਕਿਆਂ ਵਿੱਚੋਂ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਆਪ ਜੀ ਫਰਵਰੀ 1665 ਦੇ ਵਿੱਚ ਡਰੋਲੀ ਪੁੱਜੇ। ਡਰੋਲੀ ਨਗਰ ਬੀਬੀ ਰਾਮੋ ਜੀ ਅਤੇ ਭਾਈ ਸਾਈਂ ਦਾਸ ਜੀ ਦਾ ਨਗਰ ਹੈ, ਜੋ ਰਿਸ਼ਤੇ ਕਰਕੇ ਸਤਿਗੁਰਾਂ ਦੇ ਮਾਸੀ ਜੀ ਤੇ ਮਾਸੜ ਜੀ ਲੱਗਦੇ ਸਨ। ਗੁਰੂ ਘਰ ਨਾਲ ਇਹਨਾਂ ਦਾ ਅਤਿਅੰਤ ਹੀ ਸ਼ਰਧਾ ਪੂਰਵਕ ਪ੍ਰੇਮ ਸੀ। ਇੱਥੇ ਕੁਝ ਦਿਨ ਰਹਿਣ ਉਪਰੰਤ ਸੱਚੇ ਪਾਤਸ਼ਾਹ ਜੀ ਮਾਲਵੇ ਦੇ ਹੋਰ ਇਲਾਕਿਆਂ ਦੇ ਵਿੱਚ ਵਿਚਰਦੇ, ਸਿੱਖੀ ਦਾ ਪ੍ਰਚਾਰ ਕਰਦੇ ਹੋਏ ਤਲਵੰਡੀ ਸਾਬੋ, ਅੱਜ ਕੱਲ੍ਹ ਦਮਦਮਾ ਸਾਹਿਬ, ਇੱਥੇ ਮਹਾਰਾਜ ਜੀ ਪੁੱਜੇ। ਇੱਥੇ ਕੁਝ ਦਿਨ ਧਰਮ ਪ੍ਰਚਾਰ ਕਰਦਿਆਂ ਹੋਇਆਂ, ਲੋਕਾਂ ਦੇ ਦੁੱਖ ਕਲੇਸ਼ ਦੂਰ ਕਰਦਿਆਂ ਹੋਇਆਂ, ਸਿੱਖੀ ਦਾ ਪ੍ਰਚਾਰ ਕਰਦਿਆਂ ਹੋਇਆਂ ਆਪ ਜੀ ਨੇ ਬਤੀਤ ਕੀਤੇ। ਇੱਥੇ ਪ੍ਰਚਾਰ ਦਾ ਮੁੱਖ ਆਧਾਰ ਆਪ ਜੀ ਦੀ ਬਾਣੀ ਦੇ ਬਚਨ "ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ" ਤੇ "ਜਾਗ ਲੇਹੋ ਰੇ ਮਨਾ, ਜਾਗ ਲੇਹੋ" ਦਾ ਹੋਕਾ ਸੀ। ਮਹਾਰਾਜ ਨੇ ਲੋਕਾਂ ਨੂੰ ਸਮਾਜਿਕ ਤੌਰ ਤੇ, ਅਧਿਆਤਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਵੀ ਜਗਾਇਆ। ਇਹਦਾ ਹੀ ਸਿੱਟਾ ਸੀ ਕਿ ਜਦੋਂ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਧਰਮ ਯੁੱਧ ਲਈ ਯੋਧਿਆਂ ਨੂੰ ਵੰਗਾਰਿਆ, ਤਾਂ ਮਾਝੇ ਦੁਆਬੇ ਦੇ ਨਾਲ-ਨਾਲ ਮਾਲਵੇ ਦੀ ਧਰਤੀ ਦੇ ਯੋਧੇ ਸੂਰਮੇ ਵੀ ਹੱਸ-ਹੱਸ ਕੇ ਜਾਨਾਂ ਵਾਰਨ ਵਾਸਤੇ ਮੈਦਾਨ ਦੇ ਵਿੱਚ ਕੁੱਦ ਪਏ। ਇੱਥੋਂ ਸੱਚੇ ਪਾਤਸ਼ਾਹ ਜੀ ਨੇ ਸਿੱਖ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਆਸ-ਪਾਸ ਦੇ ਇਲਾਕਿਆਂ ਵਿੱਚ ਵੀ ਕਾਫੀ ਪਿੰਡਾਂ ਵਿੱਚ ਚਰਨ ਪਾਏ ਤੇ ਇੱਥੇ ਇੱਕ ਸਰੋਵਰ ਵੀ ਤਿਆਰ ਕਰਵਾਇਆ। ਸਰੋਵਰ ਤਿਆਰ ਹੁੰਦਿਆਂ ਸਾਰ ਹੀ ਵਾਹਿਗੁਰੂ ਦੀ ਕਿਰਪਾ ਨਾਲ ਬੜਾ ਭਾਰੀ ਮੀਂਹ ਪਿਆ, ਜਿਸ ਕਰਕੇ ਸਰੋਵਰ ਨੱਕੋ ਨੱਕ ਭਰ ਗਿਆ। ਸੋ ਕੁਦਰਤੀ ਰੂਪ ਦੇ ਵਿੱਚ ਵਾਹਿਗੁਰੂ ਨੇ ਆਪ ਹੀ ਇਹ ਕਲਾ ਵਰਤਾਈ। ਇੱਥੋਂ ਚੱਲ ਕੇ ਮਹਾਰਾਜ ਜੀ ਧਮਧਾਨ ਪੁੱਜੇ। ਧਮਧਾਨ ਦੇ ਇਲਾਕੇ ਵਿੱਚ ਇੱਕ ਗੁਰਸਿੱਖ ਸੀ ਭਾਈ ਦੱਗੋ ਜੀ। ਇਹਦੀ ਸ਼ਖਸੀਅਤ ਬੜੀ ਪ੍ਰਭਾਵਸ਼ਾਲੀ ਸੀ। ਬਹੁਤ ਲੋਕ ਇਹਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਹੀ ਸਿੱਖ ਬਣ ਗਏ ਸਨ। ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਆਦਰ ਸਨਮਾਨ ਵਿੱਚ ਇੱਕ ਤਾਂ ਇਹਨਾਂ ਨੇ ਇੱਕ ਸੁੰਦਰ ਮਕਾਨ ਤਿਆਰ ਕਰਵਾਇਆ, ਇੱਕ ਤਾਜ਼ੇ ਮਿੱਠੇ ਜਲ ਦਾ ਖੂਹ ਲਵਾਇਆ ਤੇ ਇਸੇ ਤਰ੍ਹਾਂ ਸਿੱਖੀ ਦੇ ਕੇਂਦਰ ਦੇ ਸਥਾਪਨਾ ਵਾਸਤੇ ਬਹੁਤ ਸਾਰੀ ਜ਼ਮੀਨ ਅਤੇ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ।
ਇੱਥੇ ਇੱਕ ਸਰੋਵਰ ਵੀ ਇਹਨਾਂ ਨੇ ਤਿਆਰ ਕਰਵਾਇਆ। ਇਸ ਇਲਾਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਖਾਸ ਕਰਕੇ ਤੰਬਾਕੂ ਦੀ ਵਰਤੋਂ ਨੂੰ ਸਖਤੀ ਨਾਲ ਵਰਜਿਆ ਤੇ ਚੋਰੀ ਇਤਿਆਦਿਕ ਤਿਆਗ ਕੇ ਔਰ ਹਰ ਤਰ੍ਹਾਂ ਦੀਆਂ ਬੁਰਿਆਈਆਂ ਦਾ ਤਿਆਗ ਕਰਕੇ ਇੱਕ ਉੱਚਾ ਸੁੱਚਾ, ਨੇਕੀ ਵਾਲਾ, ਚੜ੍ਹਦੀ ਕਲਾ ਵਾਲਾ ਜੀਵਨ ਜਿਉਣ ਵਾਸਤੇ ਇੱਥੋਂ ਦੇ ਲੋਕਾਂ ਨੂੰ ਪ੍ਰੇਰਨਾ ਕੀਤੀ। ਸੋ ਇਸ ਤਰ੍ਹਾਂ ਮਹਾਰਾਜ ਜੀ ਨੇ ਇਹ ਮਾਲਵੇ ਦੀ ਧਰਤੀ ਦਾ ਪ੍ਰਚਾਰ ਦਾ ਦੌਰਾ ਕੀਤਾ, ਜਿੱਥੇ ਮਹਾਰਾਜ ਜੀ ਨੇ ਮਰਜੀਵਣਿਆਂ ਨੂੰ ਪੈਦਾ ਕਰਨ ਵਾਸਤੇ ਮਾਨੋ ਕਿ ਇੱਕ ਬੀਜ ਦਾ ਛੱਟਾ ਹੀ ਦੇ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।